ਕੀ ਹਾਲ ਨੇ ਦੋਸਤੋ? ਮੈਂ ਤੁਹਾਡਾ ਆਪਣਾ ਹੈਪੀ ਸ਼ਰਮਾ। ਖੜ੍ਹੇ ਆਂਗੇ ਨਾਭਾ ਰੋਡ ਤੇ। ਇੱਕ ਦੁਕਾਨਦਾਰ ਹੈਗਾ, ਚੋਰੀਆਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਿਹਾ ਵਿਚਾਰਾ। ਲਗਾਤਾਰ ਚੌਥੀ ਪੰਜਵੀਂ ਚੋਰੀ ਹੋ ਚੁੱਕੀ ਹੈ ਜੀ ਇਹਦੀ ਦੁਕਾਨ ਤੇ। ਗੱਲਬਾਤ ਕਰਾਂਗੇ ਜੀ। ਹਾਂਜੀ ਵੀਰ ਜੀ, ਕੀ ਹਾਲ ਨੇ ਜੀ? ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਆਪਣਾ?
ਆਸ਼ੂ ਹੈ ਜੀ।
ਅੱਛਾ ਜੀ, ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ ਜੀ?
ਪਹਿਲਾਂ ਤਾਂ ਮੇਰੀ ਦੁਕਾਨ ਚੋਂ ਜੀ ਚੱਕੀ ਆਰਨ ਤੇ ਉਹ ਆਰਨ ਤੇ ਉਹ ਵੀ ਚੱਕਿਆ ਗਿਆ ਜੀ।
ਅੱਛਾ।
ਹਾਂ, ਗ੍ਰਾਈਂਡਰ ਵਗੈਰਾ ਦੋ ਤਿੰਨ ਚੀਜ਼ਾਂ ਚੱਕੀਆਂ ਗਈਆਂ ਜੀ।
ਅੱਛਾ ਜੀ।
ਫਿਰ ਚੱਕਿਆ ਗਿਆ ਜੀ ਮੇਰਾ ਉਰੋਂ ਮੋਟਰਸਾਈਕਲ।
ਅੱਛਾ ਜੀ, ਉੱਥੋਂ?
ਹਾਂਜੀ, 5 ਵਜੇ।
ਕਿਹੜਾ ਮੋਟਰਸਾਈਕਲ ਜੀ?
ਬੁਲਟ ਜੀ।
ਅੱਛਾ ਜੀ, ਫਿਰ?
ਤਿਆਰ ਕਰਿਆ, 81 ਮਾਡਲ।
ਅੱਛਾ ਜੀ, ਫਿਰ?
ਫਿਰ ਉਹ ਤੋਂ ਬਾਅਦ ਮੇਰੀ ਬੱਸ ਖੜ੍ਹਦੀ ਹੈ ਜੀ ਉਹ ਸਾਹਮਣੇ।
ਹਾਂਜੀ।
ਉਹ ਸਾਹਮਣੇ ਘਰ ਹੈ ਜੀ ਆਪਣਾ।
ਹਾਂਜੀ।
ਉਹਦੀ ਬੈਟਰੀਆਂ ਕੱਢੀਆਂ ਗਈਆਂ ਜੀ।
ਅੱਛਾ, ਉੱਥੋਂ?
ਉੱਥੋਂ ਹੀ ਜੀ।
ਹਾਂਜੀ।
ਉੱਥੋਂ ਹੀ ਕੱਲ੍ਹ ਮੋਟਰਸਾਈਕਲ ਚੱਕਿਆ ਗਿਆ ਜੀ ਮੇਰਾ ਸਪਲੈਂਡਰ।
ਹਾਂਜੀ, ਹਾਂਜੀ।
ਸਪਲੈਂਡਰ ਮੋਟਰਸਾਈਕਲ ਚੱਕਿਆ ਗਿਆ ਜੀ, ਅੰਦਰੋਂ ਇਨਵਰਟਰ ਚੱਕਿਆ ਗਿਆ ਜੀ ਮੇਰਾ। ਅੱਗੇ ਮੈਂ ਤਾਂ ਚੱਕ ਕੇ ਬਸ ਉਹ ਖਾਲੀ ਕਰਕੇ ਜਾ ਰਿਹਾ ਜੀ, ਕੋਈ ਸੁਣਵਾਈ ਨਹੀਂ। ਮੈਂ ਪਹਿਲਾਂ ਦਿੱਤੀ ਦੋ ਤਿੰਨ ਵਾਰੀ।
ਨਹੀਂ, ਤੁਸੀਂ ਕੋਈ ਪ੍ਰਸ਼ਾਸਨ ਦੀ ਹੈਲਪ ਲੈਤੀ ਹੋਊਗੀ, ਪ੍ਰਸ਼ਾਸਨ ਨੂੰ ਕੁਝ?
ਹਾਂ ਜੀ, ਮੈਂ ਰਪਟ ਦੇ ਆਇਆ, ਕਈ ਵਾਰੀ ਕਰਿਆ ਆ।
ਅੱਛਾ ਜੀ, ਕੋਈ ਤੁਹਾਡੀ ਕਾਰਵਾਈ ਨਹੀਂ ਹੋਈ?
ਜੀ, ਮੇਰੀ ਕੋਈ ਨਹੀਂ।
ਕਦੇ ਕੋਈ ਚੋਰ ਫੜਿਆ ਗਿਆ ਹੋਵੇ, ਕੁਝ ਮਿਲ ਗਿਆ ਹੋਵੇ?
ਕੁਛ ਨਹੀਂ ਮਿਲਿਆ ਜੀ।
ਅੱਛਾ।
ਹਰ ਕਹੀ ਕਹਿ ਕੇ ਬਸ ਸਾਰਾ ਲਿਖਾਇਆ, ਰਿਪੋਰਟਾਂ ਮੇਰੇ ਲਵੇ ਪਈਆਂ ਨੇ।
ਜੀ।
ਮੈਂ ਦਿਖਾ ਸਕਦਾ ਜੀ।
ਅੱਛਾ।
ਹਰ ਕੋਈ ਸੁਣਵਾਈ ਨਹੀਂ ਹੋਈ ਜੀ ਮੇਰੀ।
ਅੱਛਾ ਜੀ।
ਮੈਂ ਤਾਂ ਬਸ ਉਹ ਖਾਲੀ ਕਰਕੇ ਹੀ ਜਾ ਰਿਹਾ ਜੀ।
ਤੇ ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ ਹੋਗੇ?
ਮੈਂ ਤਾਂ ਇਹੀ ਕਹਿੰਦਾ ਜੀ, ਯਾਰ ਚੋਰ ਫੜਿਆ ਜਾਵੇ ਜੀ ਕੋਈ। ਪਹਿਲਾਂ ਮੇਰੇ ਟਾਇਰ ਚੱਕੇ ਗਏ ਜੀ, ਪੂਰੇ ਟਾਇਰ ਉਹ ਕਰ ਗਏ, ਫਿਰ ਇੰਨਾ ਕੁਛ ਚੋਰੀ ਆਹ ਸਾਲ ਦੇ ਵਿੱਚ ਵਿੱਚ।
ਹਾਂਜੀ।
ਮੈਂ ਕਿਹਾ ਛੇ ਚੋਰੀਆਂ ਹੋ ਗਈਆਂ ਜੀ ਮੇਰੀਆਂ।
ਠੀਕ ਹੈ ਜੀ। ਹਾਂਜੀ ਦੋਸਤੋ, ਖੜ੍ਹੇ ਆਂਗੇ ਆਸ਼ੂ ਮੋਟਰ ਐਂਡ ਕਾਰ ਵਾਸ਼, ਵੀਰ ਦੀ ਦੁਕਾਨ ਆ ਗਈ ਨਾਭਾ ਰੋਡ ਦੇ ਉੱਪਰ। ਠੀਕ ਹੈ, ਦੇਖ ਸਕਦੇ ਹੋ ਨਾਭਾ ਰੋਡ ਦੀ ਪਹਿਲਾਂ ਬਹੁਤ ਖਬਰਾਂ ਲੱਗ ਚੁੱਕੀਆਂ ਨੇਗੀਆਂ ਸੜਕ ਬਣਨ ਦੇ ਮਾਮਲੇ ਵਿੱਚ। ਬਾਈ ਉਰੇ ਦੁਕਾਨ ਕਰਦਾ ਜੀ ਨਾਭਾ ਰੋਡ ਤੇ, ਦੁਕਾਨ ਕਿਰਾਏ ਤੇ ਆ, ਮਕਾਨ ਕਿਰਾਏ ਤੇ ਹੈਗਾ, ਆਪਦਾ ਟਾਈਮ ਪਾਸ ਕਰਦਾ, ਬੱਚੇ ਪਾਲਦਾ ਜੀ। ਚੋਰੀਆਂ ਤੋਂ ਪਰੇਸ਼ਾਨ ਇੰਨਾ ਕੁ ਹੋ ਚੁੱਕਿਆ ਜੀ, ਉਰੋਂ ਸਾਰਾ ਕੁਝ ਵੇਚ ਕੇ ਕਿਤੇ ਹੋਰ ਜਾਣ ਦੀ ਸਲਾਹ ਕਰ ਰਿਹਾ ਜੀ। ਹਾਂਜੀ, ਦੇਖ ਸਕਦੇ ਹੋਗੇ ਨਾਭਾ ਰੋਡ ਵੱਲ ਤੋਂ ਚੋਰ ਆ ਰਿਹਾ ਹੈਗਾ। ਠੀਕ ਹੈ, ਚੰਗੀ ਤਰ੍ਹਾਂ ਥੋੜ੍ਹਾ ਸਾਫ਼ ਨਹੀਂ ਦਿਖ ਰਿਹਾ ਹੈਗਾ, ਕੈਮਰਾ ਦੂਰ ਤੋਂ ਬਣਾਈ ਹੋਈ ਆ ਵੀਡੀਓ, ਕੈਮਰਾ ਥੋੜ੍ਹਾ ਦੂਰ ਸੀਗਾ, CCTV ਕੈਮਰੇ ਤੋਂ ਬਣੀ ਹੋਈ ਵੀਡੀਓ ਹੈ ਜੀ। ਠੀਕ ਹੈ, ਆ ਕੇ ਚਾਬੀ ਲਗਾ ਲਈ ਡੁਪਲੀਕੇਟ। ਠੀਕ ਹੈ, ਘੁਮਾ ਕੇ ਦੇਖ ਰਿਹਾ ਹੈਗਾ, ਤੇਲ ਚੈੱਕ ਕਰ ਰਿਹਾ ਖੜਕਾ ਕੇ ਵੀ ਤੇਲ ਕਿੰਨਾ ਗਾ। ਠੀਕ ਹੈ ਜੀ, ਚਾਬੀ ਲਗਾ ਲਈ। ਸਪਲੈਂਡਰ ਮੋਟਰਸਾਈਕਲ ਹੈ ਹੀਰੋ ਹੋਂਡਾ, ਪੁਰਾਣਾ ਮੋਟਰਸਾਈਕਲ ਨੂੰ ਲਗਭਗ ਚਾਬੀ ਹਰ ਇੱਕ ਲੱਗ ਜਾਂਦੀ ਹੈ ਜੀ। ਦੁਬਾਰਾ ਚੈੱਕ ਕਰਕੇ ਨਾਭਾ ਰੋਡ ਵੱਲ ਨੂੰ ਫੇਰ ਜਾ ਰਿਹਾ ਹੈਗਾ। ਠੀਕ ਹੈ ਜੀ, ਦੇਖ ਰਿਹਾ ਵੀ ਕੋਈ ਆ, ਫੇਰ ਆ ਰਿਹਾ ਹੈਗਾ। ਥੋੜ੍ਹੀ ਦੇਰ ਬਾਅਦ ਆਇਆ ਸੀਗਾ, ਵੀਡੀਓ ਕੱਟ ਕੇ ਦਿਖਾ ਰਹੇ ਆਂਗੇ ਦੁਬਾਰਾ ਆ ਕੇ। ਠੀਕ ਹੈ ਜੀ, ਆ ਦੇਖੋ ਜੀ, ਮੋਟਰਸਾਈਕਲ ਸਟਾਰਟ ਕੀਤਾ ਤੇ ਲੈ ਗਿਆ ਜੀ, ਚਲਾ ਗਿਆ, ਨਾਭੇ ਵੱਲ ਨੂੰ ਗਿਆ ਗਾ। ਠੀਕ ਹੈ ਜੀ, ਚੋਰ ਦਾ ਕੁਝ ਨਹੀਂ ਪਤਾ ਚੱਲਿਆ।